ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੇ ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ ਖੇਤੀ ਪੰਜਾਬ ਤੇ ਹਾਜ਼ਰ ਹਾਂ। ਤੇ ਜੋ ਅੱਜ ਤੁਹਾਨੂੰ ਗੱਲ ਦੱਸ ਰਹੀ ਹੈ ਬਾਈ, ਤੇ ਆਪਣੇ ਨਵਾਂ ਕੰਮ ਸ਼ੁਰੂ ਕਰਿਆ ਐਡ ਕਰਨ ਦਾ। ਐਡ ਕਰਨਾ ਸਮਝ ਲਓ ਮਤਲਬ ਜਿਵੇਂ ਕਿਸੇ ਨੇ ਆਪਦੀ ਮਸ਼ੀਨਰੀ ਦੀ, ਆਪਦੀ ਕੱਪੜੇ ਦੁਕਾਨ ਦੀ, ਆਪਦੀ ਦੀ ਪਰਚੂਨ ਦੀ ਦੁਕਾਨ ਦੀ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਣੀ ਹੈ, ਸਾਡੇ ਨਾਲ ਸੰਪਰਕ ਕਰੋ। ਅਸੀਂ ਲੋਕਾਂ ਨੂੰ ਰੁਪਈਏ ਘੱਟ ਲੈਂਦੇ ਹਾਂ, ਪੈਸੇ ਸਾਰੇ ਲੈਂਦੇ ਨੇ, ਫ੍ਰੀ ਐਡ ਕੋਈ ਨਹੀਂ ਕਰਦਾ। ਸਹੀ ਜੀ ਗੱਲ ਕਹਿਣ ਦਾ ਕੋਈ ਦੁੱਖ ਨਹੀਂ ਹੁੰਦਾ। ਅਸੀਂ ਐਡ ਕਰਨ ਲੱਗ ਗਏ, ਅੱਜ ਪਹਿਲੀ ਐਡ ਕਰਕੇ ਆਏ ਹਾਂ। ਜਿਹੀ ਜੀ ਪਹਿਲੀ ਐਡ ਕਰੀ ਸਾਨੂੰ ਉਹਨਾਂ ਨੇ ਪਹਿਲੀ ਐਡ ਦੇ ਹਿਸਾਬ ਨਾਲ ਦਿੱਤਾ ਕੰਮ, ਤੇ ਖਾਲੀ ਹੱਥ ਨਹੀਂ ਮੁੜੇ ਲੈ ਕੇ ਆਏ ਹਾਂ ਕੁਛ ਉਹਨਾਂ ਤੋਂ। ਤੇ ਅਸੀਂ ਐਡ ਕਰਦੇ ਹਾਂ ਬਾਈ, ਜਿਸ ਨੇ ਐਡ ਕਰਾਉਣੀ ਹੁੰਦੀ ਹੈ ਸਾਨੂੰ ਮਿਲ ਸਕਦਾ। ਸਾਡਾ ਨੰਬਰ ਆ ਅਠਾਨਵੇਂ ਸੱਤ ਸੌ ਚੌਵੀ ਬਾਹਠ ਅੱਠ ਸੌ ਨੌ। ਇੱਕ ਵਾਰੀ ਫੇਰ ਨੰਬਰ ਬੋਲਦਾ ਮੈਂ, ਅਠਾਨਵੇਂ ਸੱਤ ਸੌ ਚੌਵੀ ਬਾਹਠ ਅੱਠ ਸੌ ਨੌ। ਕਿਸੇ ਵੀ ਪ੍ਰਕਾਰ ਦੀ ਐਡ ਕਰਵਾਉਣੀ ਹੈ, ਪੰਜ ਹਜ਼ਾਰ ਤੋਂ ਹੇਠਾਂ ਤੋਂ ਤੱਕ ਸਟਾਰਟ ਆ ਬਾਈ, ਉੱਪਰ ਤੱਕ ਲੇਵਲ ਪੰਦਰਾਂ ਹਜ਼ਾਰ ਤੱਕ ਸਾਡੇ ਕੋਲ ਹਜੇ ਤੱਕ ਅਸੀਂ ਇੰਨੇ ਕੀ ਲੈਂਦੇ ਹਾਂ। ਲੋਕ ਵੀਹ ਪੱਚੀ ਤੀਹ ਤੀਹ ਹਜ਼ਾਰ ਰੁਪਏ ਲਈ ਜਾਂਦੇ ਆ, ਸਾਡਾ ਦਸ ਹਜ਼ਾਰ ਘੱਟ ਆ। ਜਿਸ ਵੀ ਮੇਰੇ ਵੀਰ ਭਰਾ ਨੇ ਸਾਥੋਂ ਐਡ ਕਰਵਾਉਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦਾ। ਦੇਸੀ ਜੇ ਬੰਦੇ ਆ, ਦੇਸੀ ਤੌਰ 'ਤੇ ਬਣ ਕੇ ਆਵਾਂਗੇ, ਜਿਹੀ ਜੀ ਐਡ ਹੋਊ ਉਸ ਹਿਸਾਬ ਨਾਲ ਹੀ ਬਣ ਕੇ ਆਵਾਂਗੇ ਤੇ ਐਡ ਕਰਾਂਗੇ। ਤੇ ਜ਼ਰੂਰ ਸਾਨੂੰ ਮੌਕਾ ਦਿਓ, ਪੈਸੇ ਭਾਵੇਂ ਘੱਟ ਵੱਧ ਕਰ ਲਿਓ, ਅਸੀਂ ਲੈ ਲਾਂਗੇ, ਪਰ ਸਾਥੋਂ ਕੇਰਾਂ ਐਡ ਕਰਾ ਕੇ ਦੇਖੋ, ਜੇ ਨਾ ਤੁਹਾਡਾ ਸਮਾਨ ਦੁੱਗਣਾ ਤਿੱਗਣਾ ਵਿਕਿਆ। ਆਓ ਤੁਹਾਨੂੰ ਇੱਕ ਐਡ ਦਿਖਾਉਂਦੇ ਹਾਂ ਛੋਟੀ ਜਿਹੀ ਦੋ ਢਾਈ ਮਿੰਟਾਂ ਦੀ, ਉਦੋਂ ਪਿੱਛੇ ਸਾਡਾ ਬਲੌਗ ਹੋਊਗਾ ਜਿਹੜਾ ਦੋ ਚਾਰ ਮਿੰਟਾਂ ਦਾ ਹੋਊਗਾ। ਜ਼ਰੂਰ ਦੇਖਿਓ, ਬਹੁਤ ਹੀ ਵਧੀਆ ਤੇ ਕਲੈਕਸ਼ਨ ਵੀ ਇੱਕ ਨੰਬਰ ਹੈ। ਤੇ ਦੁਨੀਆ ਇੱਥੇ ਆਪਣੇ ਏਰੀਏ 'ਚ ਉਹ ਦੁਕਾਨ ਨੂੰ ਜਾਣਦੇ ਵੀ ਆ, ਪਰ ਜਿਹੜੇ ਨਹੀਂ ਜਾਣਦੇ ਉਹ ਜ਼ਰੂਰ ਜਾਣਗੇ। ਸਸਤੇ ਰੇਟਾਂ ਦੇ ਕੱਪੜੇ ਵਧੀਆ ਕੰਪਨੀ ਦੇ ਬ੍ਰਾਂਡਾਂ ਦੇ ਹਿਸਾਬ ਨਾਲ ਮਿਲਦੇ ਨੇ, ਤੇ ਜ਼ਰੂਰ ਸੰਪਰਕ ਕਰੋ ਉਹਦੇ ਨਾਲ। ਤੇ ਆਓ ਵੀਡੀਓ ਦੇਖੀਏ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਤਰਸੇਮ ਸਿੰਘ ਰਾਜੀਆ। ਤੇ ਤੁਹਾਨੂੰ ਪਤਾ ਖੇਤੀ ਪੰਜਾਬ ਦੀ ਹਾਜ਼ਰ ਹੁੰਦੇ ਆ, ਪਰ ਅੱਜ ਖੇਤੀ ਪੰਜਾਬ ਵਾਲੇ ਆਏ ਨੇ ਵਾਇਰਲ ਡੀਸੀ ਸਾਹਿਬ ਦੇ। ਡੀਸੀ ਨਾਲ ਆਪਣੀ ਪੁਰਾਣੀ ਯਾਰੀ ਆ, ਕਦੇ ਤੁਹਾਨੂੰ ਵੀਡੀਓ ਨਹੀਂ ਪਾਈ ਸੀ। ਘੱਟੋ ਘੱਟ ਡੀਸੀ ਦੇ ਮੈਨੂੰ ਅੱਠ ਨੌ ਸਾਲ ਹੋ ਗਏ ਉਹਨਾਂ ਨੂੰ। ਤੇ ਡੀਸੀ ਦਾ ਲੋਕਾਂ ਨੇ ਨਾਮ ਬਹੁਤ ਸੁਣਿਆ, ਪਰ ਜਿਹਨੇ ਨਹੀਂ ਆਏ ਨਾਂ ਤਾਂ ਸੁਣਿਆ ਹੋਣਾ ਤੁਸੀਂ, ਪਰ ਇਹਦੇ ਕਲੈਕਸ਼ਨ ਦੇਖੋ ਆਪ ਕਿੰਨੀ ਤਕੜੀ, A to Z ਚੀਜ਼ਾਂ ਨੇ। ਤੇ ਬਾਈ ਸਾਰੀਆਂ ਦੱਸ ਰਹੇ ਵੈਰਾਈਟੀਆਂ ਤੇਰੇ ਕੋਲ ਸਾਰੇ ਪਾਉਂਦੇ ਨੇ
ਆਪਣੇ ਕੋਲ ਸਾਰਾ ਕੁਝ, ਬਲੇਜ਼ਰ, ਕੋਟ ਪੈਂਟ, ਬਸ ਵਾਧੂ ਜਾਕਟ ਵਾਧੂ, ਜਿੰਨੇ ਮੈਂ ਪੰਜ ਐਕਸਲ ਤੱਕ, ਸੱਤ ਐਕਸਲ ਤੱਕ,
ਮੈਂ ਬਾਹਲਾ ਮੋਟਾ ਬਾਈ, ਇੱਥੋਂ ਹੀ ਬਾਹਲੇ ਮੋਟੇ ਆ ਜਾਣ ਕਿੰਨੇ ਬਾਈ। ਮੈਨੂੰ ਇਹਦੀ ਮੈਂ ਮੋਟਾ, ਮੇਰੇ ਕੱਪੜੇ ਨਹੀਂ ਮੇਚ ਆਉਂਦੀ ਬਾਈ, ਡੀਸੀ ਦੀ ਮੇਰੇ ਕੱਪੜੇ ਮਿਲਦੇ।
ਸੱਤ ਐਕਸਲ ਤੱਕ ਹੈਗੇ ਆ ਆਪਣੇ ਕੋਲ।
ਹਾਂ, ਤੇ ਮੈਥੋਂ ਵੀ ਜਿਹੜੇ ਬਾਹਲੇ ਮੋਟੇ ਨੇ ਆ ਜਾਓ, ਕੋਈ ਚੱਕਰ ਨਹੀਂ।
ਦੇਖ ਇੱਧਰ, ਦੇਖ ਇੱਧਰ ਸਾਈਜ਼ ਦੇਖ ਇੱਧਰ ਸੱਤ ਐਕਸਲ।
ਇੱਕ ਸੌ ਚਾਲੀ ਕਿਲੋ ਵਾਲੇ, ਇੱਕ ਸੌ ਪੰਤਾਲੀ ਆਇਆ ਆ ਜਾਓ, ਇੱਕ ਸੌ ਮੈਂ ਦਸ ਕਿਲੋ ਵਾਲਾ, ਇੱਕ ਸੌ ਪੰਤਾਲੀ ਕਿਲੋ ਵਾਲੇ ਆ ਜਾਓ ਬਾਈ ਡੀਸੀ ਦੇ।
ਹੂੰ ਹਾਂ, ਇੱਕ ਸੌ ਪੰਤਾਲੀ, ਇੱਕ ਬਿਆਲੀ ਸੱਤਰ ਚਾਰ ਇੱਕੀ, ਅਠਾਨਵੇਂ ਇੱਕ ਸੌ ਬਿਆਲੀ ਸੱਤਰ ਚਾਰ ਇੱਕੀ।
ਤੇ ਬਾਈ ਨਾਲ ਜਰੂਰ ਕੰਟੈਕਟ ਕਰਿਓ, ਬਰਨਾਲਾ ਕੱਚਾ ਕਾਲਜ ਰੋਡ ਤੇ ਡੀਸੀ ਆ, ਮਸ਼ਹੂਰ ਆ ਪੂਰਾ ਨਾਂ ਡੀਸੀ ਦਾ। ਕਿਹੜਾ ਨਾਂ ਲੈ ਰਹੇ ਤੁਹਾਨੂੰ ਛੱਡ ਕੇ ਜਾਣਗੇ ਦੁਕਾਨ ਤੇ, ਇੰਨੀ ਓਕੇ ਕੰਮ।
ਬਿਲਕੁਲ।
ਚੱਲ ਡੀਸੀ ਹੁਣ ਮੈਨੂੰ ਦਿਖਾ ਦਿਓ ਚਾਰ ਸ਼ਰਟਾਂ ਬਾਈ ਯਾਰ।
ਕੀ ਟੀ-ਸ਼ਰਟਾਂ ਦੇ ਮੈਂ ਤੈਨੂੰ
ਹਾਂ, ਟੀ ਸ਼ਰਟਾਂ ਦੇ ਆਪਣਾ ਲਾਲ ਦੇ ਦੇ, ਹਾਂ ਸ਼ਾਰਟ ਨਿੱਕਰ।
ਸ਼ਾਰਟ ਨਿੱਕਰ ਦੇਖ
ਅਸੀਂ ਤਾਂ ਕੈਪਰੀ ਕਹਿੰਦੇ ਨੇ ਪੰਜਾਬੀ ਦੇ ਅੱਛੀ ਪਿੰਡ ਵਾਲੇ ਆ।
ਦੇਖ ਇੱਧਰ ਕਰੋ।
ਹਾਂ,
ਇਹ ਕਿਹੜੇ ਕਿਹੜੇ।
ਨਾਰਮਲ ਜੇ ਹੁਣ ਮੱਕੀ ਮੁੱਕੀ ਬੀਜਾਂਗੇ ਯਾਰ, ਤੈਨੂੰ ਪਤਾ ਤਾਂ ਹੈਗਾ ਫਿਰ ਕੰਮ ਲਾ ਯਾਰ।
ਨਾ ਨਾ, ਵਧੀਆ ਹੀ ਪਾਵਾਂਗੇ ਫਿਰ, ਹੁਣ ਤਾਂ ਜੱਟਾਂ ਦੀ ਚੜਾਈ ਐ, ਐਡੀਡਾਸ ਹੀ ਪਾ ਫਿਰ।
ਹਾਂ, ਠੀਕ ਠੀਕ ਹੈ, ਠੀਕ।
ਹਾਂ ਦੇਖ ਕਲਰ ਦੇਖ ਕਿਹੜੇ ਕਿਹੜੇ ਨੇ।
ਆਇਆ ਮਿੱਤਰਾ,
ਬੰਸਲਾ
ਆਇਆ ਆਇਆ ਤੂੰ ਉਰੇ।
ਆ ਜਾ।
ਹੋਰ ਬਾਈ ਕਾਇਮ ਹੋ?
ਇਹਦਾ ਇਹ ਨਾ ਜਿਹੜਾ ਬਾਈ, ਜਦੋਂ ਮੈਂ ਇਹਦੇ ਕੋਲ ਆਇਆ ਨਾ ਕਿ ਇਹ ਮੈਨੂੰ ਕਹਿੰਦਾ ਆਇਆ ਤੇਰਾ ਹੱਲ ਮੈਂ ਕਰੂੰਗਾ। ਇੱਥੋਂ ਚੜ, ਉਰੇ ਨਹੀਂ ਹੈਗੀ ਦੁਕਾਨ ਜੀ, ਇੱਥੋਂ ਚੜ੍ਹ ਜਾਓ, ਇੱਥੋਂ ਚੜ੍ਹ ਜਾਓ, ਤਿੰਨ ਮੰਜ਼ਲੀ ਦੁਕਾਨ ਹੈ ਛੋਟੀ ਜਿਹੀ, ਉਹੀ ਨਾ ਲੰਘ ਜਾਓ। ਇਹ ਤੇ A to Z ਬੰਦੇ ਕਲੈਕਸ਼ਨ ਪਈ ਆ। ਆ ਜਾਓ ਕਰਾ ਮਿੱਤਰੋ, ਸਾਡੇ ਯਾਰ ਡੀਸੀ ਦੇ।
ਵੈਰਾਈਟੀ ਵਾਧੂ ਹੈ।
ਕਿਉਂ ਬਾਂਸਲ,
ਬਾਸਕਟਾਂ ਸਾਰਾ ਕੁਝ ਆ, ਦਿਖਾ ਇਧਰ ਆ ਦੇਖ।
ਬਿਲਕੁਲ ਜੀ ਬਿਲਕੁਲ, ਜਿੰਨੀ ਮਰਜ਼ੀ ਵੈਰਾਈਟੀ ਵਾਧੂ।
ਠੀਕ ਹੈ ਨਾ? ਦਿਖਾ ਰਹੇ ਪੁੱਤ, ਵਿਊ ਸਾਰਾ ਦਿਖਾ ਰਹੇ।
ਹੂੰ
ਹੁਣ ਗਰਮੀ ਦੇ ਨਿਊ ਟੀ-ਸ਼ਰਟਾਂ, ਨਿੱਕਰਾਂ, ਲੋਅਰ, ਬਹੁਤ ਸੋਹਣੇ ਕਾਰਗੋ ਡਿਜ਼ਾਈਨ, ਬਹੁਤ ਕੁਛ ਆ ਰਿਹਾ ਜੀ।
ਫਾਰਮਲ ਪੈਂਟਾਂ।
ਠੀਕ ਹੈ, ਠੀਕ ਹੈ,
ਫੁੱਲ ਬਾਜੂ, ਹਾਫ ਸਲੀਵ, ਕੁਛ ਮਰਜ਼ੀ ਲਓ ਵੀਰੇ, ਆਓ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ।
ਠੀਕ ਹੈ ਜੀ, ਧੰਨਵਾਦ। ਹਾਂਜੀ, ਇੱਕ ਵਾਰ ਫੇਰ ਹਾਜ਼ਰ ਹਾਂ। ਤੇ ਦਵਿੰਦਰ ਕੱਲ ਪੱਟ ਲਿਆ ਸੀ ਗਾਜਰਾਂ ਤੋਂ ਚੀਨੀ ਵਾਲਾ, ਉਹਨਾਂ ਨੇ ਆਮ ਨੇ ਗਾਜਰਾਂ ਜੀ ਤੇ ਲਿਆਏ ਰਾਜੀ ਵੀ ਉਹਨਾਂ ਨੇ ਬੋਰੀ ਚ ਪਾ ਦਿੱਤੀਆਂ। ਹੁਣ ਮੈਂ ਧੋ ਕੇ ਰੱਖ ਲਈ ਇਹਨੂੰ, ਤੇ ਇੱਕ ਕੱਲ ਨੂੰ ਸਬਜ਼ੀ ਬਣਾ ਲਾਂ ਕੋਈ ਪਰਸੋਂ ਨੂੰ। ਕਾਫੀ ਗਾਜਰਾਂ ਨੇ, ਪੰਜ ਛੇ ਕਿਲੋ ਗਾਜਰਾਂ ਹੋਣੀਆਂ ਜੀ। ਤੇ ਬਹੁਤ ਹੀ ਬਲੌਗ 'ਚ ਤੁਹਾਨੂੰ ਅਸੀਂ ਪ- ਪਹਿਲਾਂ ਅਸੀਂ ਵੀਡੀਓ ਬਣਾ ਕੇ ਲਿਆਏ ਗਾਲੇ ਦੀ, ਤੇ ਤੁਹਾਨੂੰ ਦੱਸ ਰਹੀ ਹੈ ਬਹੁਤ ਹੀ ਮਾੜੀ ਗੱਲ ਹੋਈ ਆ। ਉੱਥੇ ਮੇਰੀ ਸਾਲੇ ਹਾਰ ਸੀ ਦੂਸਰੇ ਘਰ ਦੀ, ਚਾਚੇ ਦੀ ਕੁੜੀ ਅਮਨ ਦੇ, ਅਮਨ ਦੀ ਚਾਚੇ ਦੀ ਨੂੰਹ, ਉਹਦੀ ਡੈਥ ਹੋ ਚੁੱਕੀ ਹੈਗੀ। ਉਹਨਾਂ ਦੀ ਉਮਰ ਸਿਰਫ ਚਾਲੀ ਪੰਤਾਲੀ ਸਾਲ ਦੀ ਸੀ ਤੇ ਕੈਂਸਰ ਦੀ ਮਰੀਜ਼ ਸੀ ਵਿਚਾਰੀ। ਬਹੁਤ ਹੀ ਮਾੜਾ ਕੰਮ ਹੋਇਆ ਤੇ ਅੱਜ ਉਹਦੇ ਸੰਸਕਾਰ ਕਰਾਇਆ ਸੀ। ਉਦੋਂ ਬਾਅਦ ਤਾਂਹੀਓ ਕੱਲ੍ਹ ਅਸੀਂ ਸੀਨੀਵਾਲ ਰਹਿ ਗਏ ਸੀ ਬਾਈ, ਕੱਲ੍ਹ ਤਾਂਹੀਓ ਰਹਿ ਗਏ ਸੀ। ਸਾਨੂੰ ਪਤਾ ਲੱਗ ਗਿਆ ਸੀ ਵੀ ਕੰਡੀਸ਼ਨ ਡਾਊਨ ਆ ਉਹਦੀ ਕੁੜੀ ਦੀ, ਬਚਦੀ ਨਹੀਂ ਹੈਗੀ। ਇਸੇ ਕਰਕੇ ਅਸੀਂ ਹੁਣ ਆਏ ਹਾਂ ਦੋਨੇ ਪਿਓ ਪੁੱਤ ਘਰੇ, ਤੇ ਅਸੀਂ ਨੀਤੂ ਨੂੰ ਵੀ ਉੱਥੇ ਹੀ ਛੱਡਿਆ ਏ। ਕੱਲ੍ਹ ਨੂੰ ਫੁੱਲ ਨੇ, ਫੁੱਲਾਂ ਤੋਂ ਬਾਅਦ ਉਹ ਆ ਜਾਣਗੇ। ਚਲੋ ਜੀ, ਸਾਨੂੰ ਘਰੇ ਵੀ ਨਹੀਂ ਸਰਦਾ, ਘਰੇ ਬੀਬੀ ਇਕੱਲੀ ਹੈ। ਬੀਬੀ ਕਹਿੰਦੀ ਰਾਤ ਮੈਂ ਮਸਾਂ ਰਾਤ ਲੰਘਾਈ ਹੈ ਇਕੱਲੀ ਨੇ। ਡਰ ਕ ਚੱਲ ਬਈ, ਇੱਕ ਤਾਂ ਹੁਣ ਉਮਰ ਵੱਡੀ ਹੈ, ਢਿੱਲੀ ਮੱਠੀ ਰਹਿੰਦੀ ਹੈ, ਕੋਈ ਗੱਲਬਾਤ ਹੋ ਜੇ। ਇਹ ਤਾਂ ਚੱਲ ਮੇਰੀ ਮਾਂ ਫੇਰ ਨਹੀਂ ਆ ਜਿਹੜੀ ਰਾਤ ਕੱਟ ਲਈ, ਚੱਲ ਇੰਨੇ ਸਹੇਲੀ ਆ ਗਈ ਸੀ ਇਹਦੀ ਇਹਦੇ ਕੋਲੇ। ਫੇਰ ਵੀ ਔਖਾ ਬਹੁਤ ਆ ਜੀ, ਅਹ ਘਰੇ ਮੁੰਡਾ ਹੋਵੇ ਚਾਹੇ ਪੋਤਾ ਹੋਵੇ, ਬੰਦੇ ਨੂੰ ਦੁੱਗਣਾ ਹੌਸਲਾ ਰਹਿੰਦਾ। ਚਲੋ ਰਾਤ ਲੰਘ ਗਈ। ਅੱਜ ਅਸੀਂ ਪਹਿਲਾਂ ਹੀ ਆ ਗਏ ਸਨੇਹੀ ਤਾਂ ਚਾਰ ਵਜੇ ਨੂੰ, ਫਿਰ ਵੀ ਹੁਣ ਚਾਰ ਵੱਜ ਗਏ ਜੀ ਸੰਸਕਾਰ ਕਰਾ ਕੇ ਆਉਂਦਿਆਂ ਨੂੰ। ਤੇ ਕਰੋ ਬੀਬੀ ਨਾਲ ਗੱਲ ਤੁਸੀਂ।
ਤੇ ਭਾਈ ਆ ਕੇ ਜਵਾਕ ਜੇ ਘਰ ਵੜ ਵੜ ਖਾਂਦਾ, ਕੀ ਕਰੇ ਕੋਈ ਹਨਾ। ਤੇ ਗਈ ਤਾਂ ਵਿਚਾਰੀ ਸੁੱਖ ਚ ਦੀ, ਇੱਧਰ ਤਾਂ ਬਹੁਤ ਵਧੀਆ ਹੋਇਆ। ਤੇ ਵਾਹਿਗੁਰੂ ਦੇ ਰੰਗ ਨੇ, ਉਹੀ ਤਾਂ ਖੁਸ਼ੀ ਦੇਣ ਵਾਲਾ, ਉਹੀ ਗਮੀ ਦੇਣ ਵਾਲਾ। ਜਿਹੜੀ ਉਹ ਲੜਕੀ ਦੀ ਮੌਤ ਹੋਈ ਹੈ, ਉਹ ਬਹੁਤ ਮਾੜਾ ਕੰਮ ਹੋ ਗਿਆ। ਵਿਚਾਰੀ ਦੇ ਅੱਗੜ ਪਿਛੜ ਦੇ ਬੱਚੇ ਨੇ, ਨਿਆਣੇ ਨੇ। ਬਾਕੀ ਘਰ ਵੀ ਸਾਰਾ ਲੱਗ ਗਿਆ ਉੱਤੇ ਵਿਚਾਰਿਆਂ ਦਾ ਘਰ ਲੱਗ ਗਿਆ ਜਿਹੜਾ ਇਹਦਾ ਫੇਰ
ਬੀਬੀ ਛੋਟੀ ਉਮਰ ਹੀ ਸੀ ਵਿਚਾਰੀ ਦੀ ਵੀ ਤੇ ਝੱਲਿਆ ਨੀ ਗਿਆ। ਦੇਖੀ ਬੀਬੀ, ਇੱਥੋਂ ਸਾਰੇ ਨੀਲ ਮੂੰਹ ਨਾਲ ਵੀ।
ਅਕਲ ਵਾਲੀ ਤੀ।
ਅਕਲ ਦੀ ਤਾਂ ਭਰੀ ਹੋਈ ਸੀ ਮਹਾਰਾਜ ਨੂੰ, ਉਮਰ ਛੋਟੀ ਸੀ ਇਹਦੀ, ਅਕਲ ਦੀ ਤਾਂ ਭਰੀ।
ਹਾਂ, ਅਕਲ ਭਰੀ ਹੋਈ ਤੀ। ਉਦੋਂ ਹਾੜਾਂ ਜਿਹਾਂ ਚ ਆ ਕੇ ਗਈ ਉਰੇ।
ਮਾਸੀ ਜੀ ਤੈਨੂੰ ਕਹਿਣੀ ਤੀ ਤੇ ਮੈਂ ਤਰਸੇਮ ਵੀਰਾ, ਤਰਸੇਮ ਵੀਰਾ ਐਂ ਕਰਦੇ ਮੂੰਹ ਸੁੱਕਦਾ ਵੀ ਜਦੋਂ ਵਗ ਜਾਂਦੀ।
ਹਾਂ ਹਾਂ ਨਾ ਵਾਲੀ ਮਿੱਠੀ ਤੀ।
ਮਿਹਾਤ ਕਰਾਉਂਦੀ ਮੇਰੀ ਸਮਾਂ ਦੀ ਵੀ ਸਾਡਾ ਭਾਈ ਲੱਗਦਾ ਇੱਧਰੋਂ ਇਹ ਚੌ ਝੇਡਾ ਕਰਨ ਲੱਗੇ ਨੇ ਬੁੜੀਆਂ।
ਹੂੰ। ਹਾਂ, ਨਾ ਸੁਭਾਅ ਵਧੀਆ ਤੀ, ਐਂ ਤੀ।
ਹਾਂ, ਮਿਹਾਤ ਕਰਾਉਂਦੀ ਵੀ ਸਾਡੇ ਭਾਈ ਨੂੰ ਝੇਡਾ ਕਰਦੀ
ਹੋਰ
ਇੰਨਾ ਔਖਾ ਮੁੱਕਣਾ।
ਬਹੁਤ ਮਨ ਦਾਸ ਹੈ ਮੇਰੇ ਤਾਂ ਕੱਲ੍ਹ ਦਾ, ਉਹਦੀ ਗੋਲ ਗੋਲ ਮੂੰਹ ਉਹਦਾ, ਰੂਹ ਮੂਹਰੇ ਫਿਰਦੀ ਆ ਕੁੜੀ ਦੀ, ਮੈਂ ਦੱਸਾਂ।
ਕੁੜੀ ਕੁੜੀ ਜਿਹੜੀ ਉਹਦੀ ਕੁੜੀ ਹੈ ਛੋਟੀ, ਜੱਫੀਆਂ ਚ ਲੈ ਲੈ ਕਿਤੇ ਦਾਦੀ ਨੂੰ ਬਰਿਆਉਂਦੀ ਹੈ, ਕਿਤੇ ਭੂਆ ਨੂੰ ਬਰਿਆਉਂਦੀ ਹੈ, ਇੰਨੀ ਅਕਲ ਵਾਲੀ ਕੁੜੀ।
ਹੂੰ। ਹਾਏ ਹਾਏ, ਆਖ ਲੈ ਸਿਆਣੇ ਨੇ ਜਵਾਕ।
ਬਾਲੇ ਸਿਆਣੇ। ਮੁੰਡਾ ਕੰਪ ਮੱਤਰਿਆ ਫਿਰਦਾ ਉਹ ਬੱਜੋ ਬੱਤਾ ਵਿਚਾਰਾ।
ਉਹ ਨਿਆਣਾ ਹੈ, ਉਹਨੂੰ ਪਤਾ ਨਹੀਂ ਹਲੇ, ਬੱਚਾ ਨਿਆਣਾ ਗਾ ਜੀ।
ਹੂੰ।
ਹੁਣ ਤਿੰਨ ਗੁੱਡੀਆਂ ਨੇ ਹਨਾ?
ਦੋ ਕੁੜੀਆਂ ਨੇ, ਇੱਕ ਤਾਂ ਬਾਹਰ ਗਈ ਹੋਈ ਹੈ, ਇੱਕ ਉਰੇ ਰਹਿੰਦੀ ਹੈ, ਇੱਕ ਕੈਨੇਡਾ ਵਗ ਗਈ।
ਅੱਛਾ। ਉਹ ਹੈ, ਅੱਛਾ, ਵਿਚਾਰੀਆਂ ਕੀ ਕਰਨ। ਹਾਂ, ਕੈਨੇਡਾ ਵਗ ਗਈ ਉਹ ਤਾਂ ਮੈਨੂੰ ਪਤਾ, ਦੋ ਕੁੜੀਆਂ ਨੇ ਜੀ, ਇੱਕ ਮੁੰਡਾ ਗਾ।
ਉਹਨੂੰ ਵੀਡੀਓ ਕਾਲ ਤੇ ਦਿਖਾਤਾ ਮੈਂ ਇੱਕ ਵਾਰੀ ਸਾਰਾ ਕੁਛ
ਹੋਰ ਫਿਰ ਸਬਰ ਆਜੂ ਵਿਚਾਰੀ ਨੂੰ।
ਵੀ ਸਭ ਰਾਜ ਲਵੇ ਉਹਦੇ ਕੁੜੀ ਜਵਾਕ ਆ ਗਈ।
ਹਾਂ, ਸਬਰ ਆਜੂ। ਬਹੁਤ ਦੁੱਖ ਦੀ ਮਾੜੀ ਘੜੀ ਹੋਈ ਇਹ, ਬਹੁਤ ਹੀ ਮਾੜੀ ਹੋਈ ਭਾਈ। ਕੀ ਕਰੀਏ ਫਿਰ, ਜਿਵੇਂ ਰੱਬ ਨੂੰ ਚੰਗਾ ਲੱਗਦਾ।
ਤੁਸੀਂ ਜੀ ਬਲੌਗ 'ਚ ਦੇਖੋਗੇ ਤੇ ਮਸ਼ਹੂਰੀ ਵੀ ਚੱਲ ਅਸੀਂ ਐਡ ਕਰੀਏ, ਸਾਡਾ ਅੱਜ ਪਹਿਲੀ ਐਡ ਸੀ ਜੀ। ਤੇ ਉਸ ਦੁਬਾਰਾ ਚਾਰ ਗੱਲਾਂ ਬਾਤਾਂ ਦੁੱਖ ਸੁੱਖ ਦੀਆਂ ਤੁਹਾਡੇ ਨਾਲ ਇਹ ਕਰ ਲਈਆਂ। ਤੁਸੀਂ ਬਲੌਗ ਦੇਖ ਕੇ ਗਲਤ ਨਾ ਸਮਝਿਓ, ਪਹਿਲਾਂ ਵੀ ਐਡ ਕਰੀਏ ਸਮਝਿਓ ਵੀ ਵਿੱਚ ਪਹਿਲਾਂ ਮੂਹਰੇ ਐਡ ਲਾਈ ਪਈ ਆ ਵੀ ਹੁਣ ਕੀ ਗੱਲਾਂ ਕਰਦੇ ਨੇ। ਸਾਡੀ ਐਡ ਦਾ ਟਾਈਮ ਦੇਣਾ ਸੀ, ਟਾਈਮ ਐਡ ਤੇ ਪਾਉਣੀ ਸੀ, ਸਾਡੀ ਐਡ ਦੀ ਮਜਬੂਰੀ ਸੀ, ਤਾਂ ਹੀ ਅਸੀਂ ਐਡ ਦੇ ਦੇ ਰਹੇ ਹਾਂਗੇ ਤੇ ਨਾਲ ਤੁਹਾਨੂੰ ਦੁੱਖ ਸੁੱਖ ਦੀਆਂ ਗੱਲਾਂ ਦੱਸ ਰਹੇ ਹਾਂ। ਇਹ ਸਾਡੀ ਇੰਨੀ ਕੁ ਮਨਜ਼ੂਰ ਕਰਿਓ ਜੀ। ਤੇ ਮੈਂ ਹੋਰ ਸੁਣਾ ਕੋਈ ਗੱਲਬਾਤ?
ਹੋਰ ਤਾਂ ਹੀ ਸੁਣਾ ਫਿਰ। ਅਮਨ ਰਹਿ ਗਈ ਉਹ, ਹੋਰ ਉਹ ਵੀ ਗਈ ਤੀ ਕੁੜੀ?
ਸਾਰੀ ਰਹਿ ਗਈਆਂ ਤਿੰਨੀ।
ਅੱਛਾ, ਤਿੰਨੇ।
ਉਹ ਤਾਂ ਹੁਣ ਪੰਦਰਾਂ ਦਿਨ ਲਾਊਗੀ ਰਾਮਣ ਦਾ, ਬਾਬਲੀ ਐਤਵਾਰ ਨੂੰ ਆਊਗੀ।
ਅੱਛਾ, ਰਾਵਣ ਤਾਂ ਠੀਕ।
ਇਹ ਕਹਿੰਦੀ ਕੱਲ ਨੂੰ ਜਦੋਂ ਮੈਂ ਫੁੱਲਾਂ ਦਾ ਕਰਾ ਕੰਮ ਨਿਬੜ ਗਿਆ, ਰਸਮ ਹੋ ਗਈ, ਤੇ ਕਹਿੰਦੀ ਮੈਂ ਤੇ ਨਹੀਂ ਤੂੰ ਮੈਂ ਇਕੱਲੀ ਨੂੰ ਮਨਾਉਣਾ ਔਖਾ।
ਹਾਂ।
ਮੈਂ ਕਿਹਾ ਮੈਂ ਪ੍ਰਗਟ ਨੂੰ ਕਹਿ ਦੂੰ ਬਰਨਾਲੇ ਤੋਂ ਵੀ ਛੱਡ ਜੂਗਾ, ਬਰਨਾਲੇ ਤੋਂ ਬੱਸ ਚੜਾ ਦੂ।
ਹਾਂਜੀ। ਹਾਂ, ਬਰਨਾਲੇ ਤੋਂ ਬੱਸ ਚੜਾ ਜਾਣਗੇ।
ਹਾਂ, ਉਹ ਤਾਂ ਕਹਿੰਦੀ ਜੇ ਮਹਿਲਾਂ ਤੋਂ ਸਾਨੂੰ ਚੜਾ ਕੇ ਸਿੱਧੀ ਰਾਜੀ ਨੂੰ ਵਾਲੀ ਮਹਿਲਾ ਸਿੱਧੀ ਆਉਂਦੀਆਂ ਨੇ।
ਹਾਂ, ਮਹਿਲਾਂ ਤੋਂ ਸਿੱਧੀਆਂ ਆਉਂਦੀਆਂ ਨੇ।
ਹੂੰ।
ਆਪਣੇ ਇੱਥੇ ਜਿੱਥੇ ਆਪਾਂ ਜਾਂਦੇ ਹਾਂ ਉੱਥੋਂ ਸਿੱਧੀਆਂ ਨੇ।
ਤੇ ਇਹੀ ਜੀ ਕਹਾਣੀਆਂ ਜਿਹੀਆਂ ਗੱਲਾਂ ਬਾਤਾਂ ਮੈਂ ਕਾਹਦਾ ਗਏ ਚੌ ਚ ਦੁੱਖਾਂ 'ਚ ਭਰ ਕੇ ਪਿਆ।
ਦੁੱਖਾਂ 'ਚ ਹੀ ਜਦੋਂ ਤੁਸੀਂ ਨੇ ਮਹਾਰਸੋ ਕੱਲ੍ਹ ਕਿਹਾ ਵੀ ਅਸੀਂ ਆ ਨਹੀਂ ਸਕਦੇ, ਵੀ ਉਹ ਕੁੜੀ ਤੰਗ ਵਾਲੀ ਆ, ਤਾਂ ਕਿਹਾ ਭੈਣ ਤੰਗ ਵਾਲੀ ਆ ਉਹ। ਮੈਂ ਕਿਹਾ ਮੇਰੇ ਤਾਂ ਹੌਲ ਪੈ ਗਿਆ, ਮੈਂ ਤਾਂ ਬੂਹਾ ਮਰ ਜਾ, ਉਹਦੀ ਰੂਹ ਮੇਰੇ ਮੂਹਰੇ ਮੂਹਰੇ ਆ ਗਈ ਹੈ, ਗੋਲ ਗੋਲ ਮੂੰਹ, ਸੋਹਣਾ ਸੋਹਣਾ ਚਿਹਰਾ।
ਇਹ ਤਾਂ ਮੈਨੂੰ ਦਵਿੰਦਰ ਤੇ ਕਿਹਾ, ਕਹਿੰਦਾ ਡੈਡੀ ਬਾਗ ਚੱਲਦੇ, ਬੀਬੀ ਕੱਲੀ ਆ।
ਹੂੰ।
ਮੈਂ ਬੀਬੀ ਆਪਣੀ ਤਕੜੀ ਆ, ਸ਼ੇਰ ਨੇ ਸਾਰ ਲੂ ਪੁੱਤ ਉਰੇ। ਮੈਂ ਕਿਹਾ ਵਕਤ ਪੈ ਗਿਆ ਨਹੀਂ ਤੇ ਆਪਾਂ ਨੂੰ ਅੱਜ ਖੜਨਾ ਪਊ।
ਹੋਰ ਤੇ ਤਰਨਾ ਤਾਂ ਪੈਂਦੀ ਆ, ਮੇਰੇ ਖੋਹ ਪੈ ਗਈ, ਔਖ ਦੀ ਖੋਹ ਪੈ ਗਈ ਮੇਰੇ ਇਹੋ ਜਿਹੇ ਵੇਲੇ।
ਚੱਲ ਫਿਰ ਅੰਬੋ ਆ ਗਈ। ਫੇਰ
ਫਿਰ ਮੈਂ ਨਾ ਕਿਹਾ ਵੀ ਤੂੰ ਤਾਂ ਮਨਾ ਉਹਨੂੰ ਲਿਆ ਬੇਬੇ ਨੂੰ ਸੱਦ।
ਅੱਜ ਵੀ ਲੱਗੇ ਨੇ ਫਿਰ
ਹਾਂ, ਘਬਰਾਹਟ ਜੀ ਹੋ ਗਈ ਜਦੋਂ।
ਉਹਨੂੰ ਉਹਨੂੰ ਮੈਂ ਬਸ ਭੋਗ ਤੇ ਲਿਜਾਣਾ, ਉਹਦੀ ਭੈਣ ਦੀ ਉਹਦੀ ਭੈਣ ਦੀ ਨੂੰਹ ਤੇ।
ਹਾਂ, ਉਹਨੂੰ ਮੈਂ ਦੱਸਤਾ ਤੀ, ਕਹਿੰਦੀ ਕੋਈ ਨਾ ਧੀਏ, ਬਾਹਲੀ ਔਖਾ ਹੋ ਗਿਆ।
ਹਾਂ ਹਾਂ।
ਜਾਊਗੀ ਭੋਗ ਤੇ ਤਾਂ ਉਹਨੂੰ ਬਈ ਹੋਰ ਬੰਦੇ ਨੂੰ ਨਾ ਕਹੀਂ, ਉਹਦੀ ਸੀਟ ਰੱਖੀ।
ਹੁਣ ਸੇ ਕਿਸੇ ਨੂੰ ਹੋਰ ਨਹੀਂ, ਆਪਾਂ ਬਸ ਭੋਗ ਤੇ ਆਪਾਂ ਘਰ ਦੇ ਤਿੰਨੇ ਚੱਲਾਂਗੇ।
ਹਾਂ।
ਜੋਤ ਘਰੇ ਰਹੂਗਾ ਤੇ ਆਪਾਂ ਚੱਲਾਂਗੇ ਭੋਗ, ਤੂੰ ਮੈਂ ਆਪਣਾ ਤੇ ਉਹ ਬੀਬੀ ਬੇਬੇ, ਉਹ ਚਾਰ ਹੀ ਚੱਲਾਂਗੇ ਬਸ।
ਹੋਰ। ਹਾਂ। ਹੋਰ ਬਹੁਤ ਮਾੜਾ ਕੰਮ ਹੈ।
ਬਾਹਲਾ ਕੱਟ ਕਰਕੇ ਕੱਲ ਪਰਸੋਂ ਲਿਜਾਵਾਂਗੇ, ਬੁਰਾ ਲੱਗਦਾ।
ਨਾ ਨਾ, ਕਾ- ਕਾ ਬਹੁਤੇ ਘੱਟ ਤਾਂ ਫਾਇਦਾ ਨਹੀਂ, ਜਿਹੜੇ ਦੁੱਖ ਜਿਹੜਾ ਸਾਵੇਂ ਬੰਦੇ ਨੂੰ ਹੈ ਉਹ ਉਹ ਦੁੱਖ ਹੋਰ ਹੈ, ਜਿਹੜਾ ਹੋਰ ਭੈਣ ਭਾਈ ਨੂੰ ਲਿਜਾਣ ਵਾਲਾ ਉਹ ਬੰਦਾ ਹੋਰ ਹੈ, ਜਿਹੜਾ ਉਹਨਾਂ ਦੇ ਘਰ 'ਚ ਪਰਿਵਾਰ ਹੈ ਉਹਨੂੰ ਦੁੱਖ ਹੋਰ ਹੈ।
ਹੂੰ ਹੂੰ।
ਤੇ ਜਿਵੇਂ ਜਿਵੇਂ ਨਾ ਰਿਸ਼ਤਾ ਹੈ ਉਵੇਂ ਜਿਵੇਂ ਦੁੱਖ ਹੈ।
ਚਲੋ ਜੀ, ਚੰਗਾ ਜੀ, ਧੰਨਵਾਦ ਜੀ। ਜੇ ਸਾਥੋਂ ਕੋਈ ਹੋਈ ਗਲਤੀ ਉਹ ਮਾਫ ਕਰਿਓ। ਸਾਡਾ ਅੱਜ ਛੋਟਾ ਜਿਹਾ ਬਲੌਗ ਹੈ ਜੀ, ਸਾਨੂੰ ਬਾਹਲੀਆਂ ਗੱਲਾਂ ਜਿਹੀਆਂ ਨਹੀਂ ਆਉਂਦੀਆਂ, ਉਹਨਾਂ ਇੰਨਾ ਕੁ ਸਾਡਾ ਸਤਿਕਾਰ ਕਰਿਓ। ਜਿਹੜੀਆਂ ਜਿਵੇਂ ਅੱਧੇ ਕਮਲੇ ਜਿਹੇ ਹੋਏ ਫਿਰਦੇ ਆ, ਮਤਲਬ ਕਿ ਐਂ ਸਮਝੋ ਤੁਸੀਂ।
ਹਾਂ, ਤੁਹਾਨੂੰ ਪਤਾ ਹੀ ਹੈ ਜੀ, ਇਹ ਜਿਹੜੀ ਮੌਤ ਹੁੰਦੀ ਹੈ ਕਹਿਰ ਦੀ, ਇਹ ਕਮਲਾ ਹੀ ਕਰ ਦਿੰਦੀ ਹੈ।
ਹਾਂ,
ਹੂੰ ਇਹ ਵੀ ਸਰਦਾ ਨਹੀਂ ਆਪਾਂ ਨੂੰ ਹਨਾ, ਫਿਰ ਭੈਣ ਭਾਈ ਉਡੀਕਦਾ ਵੀ ਬਲੌਗ ਕਿਉਂ ਨਹੀਂ ਆਇਆ, ਦੁੱਖ ਦੀ ਘੜੀ 'ਚ ਤੁਹਾਨੂੰ ਦੁੱਖ ਸੁਣਾਇਆ।
ਤੁਹਾਨੂੰ ਇੱਕ ਵਾਰ ਫੇਰ ਕਹਿਣਾ, ਮੂਹਰੇ ਛੋਟੀ ਜਿਹੀ ਐਡ ਆ ਸਾਡੀ, ਪਹਿਲੀ ਐਡ ਆ ਜੀ, ਕੋਈ ਸਵੀਕਾਰ ਕਰਿਓ। ਉਦੋਂ ਬਾਅਦ ਸਾਡੇ ਦੁੱਖ ਸੁੱਖ ਨਹੀਂ। ਸਤਿ ਸ੍ਰੀ ਅਕਾਲ ਜੀ। ਦੇਖੋ ਜੀ ਅੱਜ ਦਾ ਵਿਊ, ਤੇ ਹਜੇ ਇੱਥੋਂ ਸਾਫ ਸਫਾਈਆਂ ਤੇ ਦੋ ਟਰਾਲੀਆਂ ਮਿੱਟੀ ਦੀਆਂ ਸਿੱਟਣੀਆਂ ਨੇ ਤੇ ਸੰਦ ਨੇ ਜਿਹੜੇ ਆ ਸਾਰੇ ਅੰਦਰ ਖੜਾਉਣੇ ਨੇ। ਕਿਉਂ ਮੈਂ ਤੁਹਾਨੂੰ ਦੱਸਿਆ, ਮੈਂ ਚੀਨੀ ਵਾਲ ਮੈਨੂੰ ਕੱਲ੍ਹ ਦਾ ਤੇ ਅੱਜ ਦਾ ਦਿਨ ਲੱਗ ਗਿਆ, ਉਹਦੇ ਕਰਕੇ ਇਕੱਲੇ ਸੀਰੇ ਤੋਂ ਵਿਚਾਰੇ ਤੋਂ ਕੰਮ ਲੋਟ ਨਹੀਂ ਆਇਆ। ਕਿਉਂ ਨਾਲ ਬੰਦਾ ਵੀ ਚਾਹੀਦਾ, ਇਹ ਹੋਰ ਕੰਮ ਕਰੀ ਗਿਆ ਜੀ, ਮਾਲ ਪਸ਼ੂ ਹੀ ਸਾਂਭਦਾ ਇੱਕ ਬੰਦੇ ਨੂੰ। ਤੇ ਵਿਊ ਦੇਖ ਕੇ ਮੇਰਾ ਤਾਂ ਅੱਜ ਬਹੁਤ ਮਨ ਲੱਗਦਾ ਜੀ, ਤੇ ਲੱਗਦਾ ਨਾ ਜਿਵੇਂ ਪੂਰਾ ਕੀਲਾ ਰੋਕਿਆ ਉਹਨਾਂ ਜੱਟ ਨੇ। ਸੱਤਾਂ ਹੀ ਸੱਤਾਂ ਪਾਈਆਂ ਪਈਆਂ ਨੇ, ਦੇਖੋ ਜੀ। ਹਾਂ ਸੀਰੇ, ਅੱਛਾ ਠੀਕ ਆ। ਤੇ ਬਈ ਚੱਲ ਵਾਂਗਰ ਤਾਂ ਮੈਨੂੰ ਸੋਚ ਨਹੀਂ ਰਹਿੰਦੀ ਜਿਵੇਂ ਵਗਦਾ ਹੈਗਾ ਸੀਰਾ ਮੇਰਾ, ਕੱਲੀ ਕੱਲੀ ਗੱਲ ਦਾ ਧਿਆਨ ਰੱਖਦਾ ਚੀਜ਼ ਦਾ। ਵਧੀਆ ਬੰਦੇ ਦੀ ਵਧੀਆ ਗੱਲ ਹੀ ਹੁੰਦੀ ਆ।